ਡਾਕਟਰ ਸਾਹਿਬ, ਜੇ ਗੱਲ ਕੀਤੀ ਜਾਵੇ ਆਪਣੇ ਵੱਡੇ ਬਜ਼ੁਰਗਾਂ ਦੀ ਤਾਂ ਬੀਤੇ ਸਮੇਂ ਦੇ ਵਿੱਚ ਕਹਿੰਦੇ ਸੀ ਛਾਤੀ ਨਿੱਘੀ ਰੱਖੋ, ਵੀ ਅੰਦਰ ਵਾਰਮਰ ਪਾ ਲਓ ਜਾਂ ਕੋਈ ਸਵੈਟਰ ਪਾ ਲਓ। ਇਹ ਸਭ ਤੋਂ ਪਹਿਲਾਂ ਇਹੀ ਜਾਣਾਂਗੇ ਕਿ ਜਿਹੜੀ ਠੰਡ ਹੈ ਹੁਣ ਜਿਹੜੀ ਪ੍ਰਭਾਵਿਤ ਕਰ ਰਹੀ ਹੈ ਲੋਕਾਂ ਨੂੰ, ਇਹ ਨੱਕ ਦੇ ਰਾਹੀਂ, ਕੰਨ ਦੇ ਜਾਂ ਆਪਾਂ ਅੰਦਰੋਂ ਵਾਰਮ ਰੱਖੀਏ, ਕਿਸ ਤਰੀਕੇ ਦੇ ਨਾਲ ਧਿਆਨ ਰੱਖੀਏ ਆਪਦਾ?
ਜੇ ਆਪਾਂ ਦੇਖੋ, ਸਪੈਸ਼ਲੀ ਬਜ਼ੁਰਗਾਂ ਨੂੰ ਇਹ ਚੀਜ਼ ਬਹੁਤ ਅਫੈਕਟ ਕਰ ਸਕਦੀ ਹੈਗੀ ਹੈ। ਛੋਟੇ ਬੱਚੇ ਔਰ ਬਜ਼ੁਰਗ ਜ਼ਿਆਦਾ ਪ੍ਰੋਨ ਰਹਿੰਦੇ ਹੈ। ਦੋਨੋਂ ਏਜ ਦੇ ਵਿੱਚ ਇਮਿਊਨਿਟੀ ਥੋੜ੍ਹੀ ਘੱਟ ਹੁੰਦੀ ਹੈ। ਬੱਚੇ ਛੋਟਿਆਂ 'ਚ ਵੀ ਘੱਟ ਹੈ, ਜਿੱਦਾਂ ਆਪਾਂ ਬਜ਼ੁਰਗ ਹੁੰਦੇ ਹਾਂ ਉਦੋਂ ਵੀ ਇਮਿਊਨਿਟੀ ਘੱਟ ਜਾਂਦੀ ਹੈ। ਅਤੇ ਉਹ ਚੀਜ਼ ਦੇ ਲਈ ਜਿਵੇਂ ਆਪਾਂ ਚੈਸਟ ਵਾਰਮ ਰੱਖਦੇ ਹਾਂ, ਉਹ ਬਿਲਕੁਲ ਠੀਕ ਗੱਲ ਹੈ। ਅੱਛੀ ਤਰ੍ਹਾਂ ਵਾਰਮ ਰੱਖ ਕੇ, ਕਈ ਵਾਰ ਹੁੰਦਾ ਜਿਵੇਂ ਸਾਡੇ ਕੋਲ ਕੋਈ ਪੇਸ਼ੈਂਟ ਆਉਂਦੇ ਜਿਹੜੇ ਸੁਬਹ ਅਰਲੀ ਮੋਰਨਿੰਗ ਮਤਲਬ ਸੈਰ ਵਗੈਰਾ ਕਰਨ ਜਾਂਦੇ ਆ, ਉਹਨਾਂ ਨੂੰ ਜੇ ਜਿਵੇਂ ਕੋਈ ਰਿਟਾਇਰਡ ਹੈ ਅਤੇ ਉਹਨਾਂ ਨੂੰ ਆਮ ਤੌਰ 'ਤੇ ਮੈਂ ਇਹ ਸਲਾਹ ਦਿੰਦਾ ਹੈਗਾ ਵੀ ਤੁਸੀਂ ਜਾਓ, ਜ਼ਰੂਰ ਜਾਓ, ਘੰਟਾ ਕੁ ਲੇਟ ਚਲੇ ਜਾਓ, ਕਿਉਂਕਿ ਜੇ ਬਹੁਤ ਸਵੇਰੇ ਜਿਵੇਂ ਛੇ ਸਾਢੇ ਛੇ ਆਪਾਂ ਸੈਰ ਨੂੰ ਜਾਂਦੇ ਹਾਂ, ਉਦੋਂ ਜਿਹੜਾ ਠੰਡ ਦਾ ਪ੍ਰਭਾਵ ਉਹ ਕਾਫੀ ਅਫੈਕਟ ਕਰ ਸਕਦਾ।
ਤੁਹਾਡਾ ਵੀ ਲੰਬਾ ਤਜਰਬਾ ਹੈ ਇਸੇ ਫੀਲਡ ਦੇ ਵਿੱਚ। ਜਿਹੜੀ ਆਪਾਂ ਨੂੰ ਏਜ ਦੇ ਅਕੋਰਡਿੰਗ ਪ੍ਰੋਬਲਮਸ ਆਉਂਦੀਆਂ ਸੀਗੀਆਂ ਆਫਟਰ ਫਿਫਟੀ ਜਾਂ ਸਿਕਸਟੀ, ਉਹ ਕਿਤੇ ਨਾ ਕਿਤੇ ਅਰਲੀ ਏਜ ਦੇ ਵਿੱਚ ਪ੍ਰਭਾਵਿਤ ਹੋ ਰਹੇ ਨੇ, ਚਾਹੇ ਬੱਚੇ ਹੋਣ ਚਾਹੇ ਸਿਆਣੇ ਹੋਣ। ਇਹ ਚਾਹੇ ਅੱਖਾਂ ਦੀ ਗੱਲ ਕਰ ਲਈਏ ਆਪਾਂ, ਕਿਸੇ ਨੂੰ ਗਲੇ ਦੀ ਪ੍ਰੋਬਲਮ ਹੈ ਜਾਂ ਜਲਦੀ ਮਤਲਬ ਪ੍ਰਭਾਵਿਤ ਹੋ ਜਾਂਦਾ ਹੈ, ਕੁਛ ਵੀ ਵੈਦਰ ਚੇਂਜ ਹੋਇਆ ਉਹ ਪ੍ਰਭਾਵ ਉਹਦੇ 'ਤੇ ਛੱਡ ਜਾਂਦਾ ਆ। ਕੀ ਕਾਰਨ ਸਮਝਦੇ ਹੋ ਕਿ ਕਿਤੇ ਨਾ ਕਿਤੇ ਇਹ ਲੈਕ ਕਿੱਥੇ, ਕਮੀ ਕਿੱਥੇ ਹੈ?
ਵਿਦ ਟਾਈਮ ਦੇਖੋ, ਜੋ ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ ਹੁਣ ਮੈਨੂੰ ਆਲਮੋਸਟ ਚੌਵੀ ਸਾਲ ਪੱਚੀ ਸਾਲ ਹੋ ਗਏ ਇਸ ਪ੍ਰੋਫੈਸ਼ਨ ਦੇ ਵਿੱਚ, ਅਤੇ ਇਹਦੇ ਵਿੱਚ ਜੋ ਮੈਂ ਦੇਖਿਆ ਡੇ ਬਾਏ ਡੇ ਜਿਹੜਾ ਪੋਲਿਊਸ਼ਨ ਦਾ ਲੈਵਲ ਇਨਕਰੀਜ਼ ਹੋਇਆ, ਉਹਦੇ ਨਾਲ ਡੈਫੀਨੇਟਲੀ ਐਲਰਜੀਜ਼ ਔਰ ਉਹਦੇ ਨਾਲ ਜਿੱਦਾਂ ਆਪਾਂ ਕਹਿੰਦੇ ਹਾਂ ਆਪਣੀ ਸਾਡੀ ਟਰਮ ਦੇ ਵਿੱਚ ਵੀ ਰਿਐਕਟਿਵ ਏਅਰਵੇਜ਼, ਉਹ ਚੀਜ਼ ਨੂੰ ਰਿਐਕਟ ਕਰ ਰਹੇ ਹੈਗੇ।
ਜੀ ਹੂੰ
ਅਸੀਂ ਛੋਟੇ ਬੱਚਿਆਂ ਦੇ ਵਿੱਚ ਬਹੁਤ ਐਲਰਜੀਜ਼ ਦੇਖਦੇ ਹਾਂ।
ਜੀ
ਇਹ ਸਾਰਾ ਵੈਦਰ ਚੇਂਜ ਹੋਣ ਦੇ ਕਰਕੇ ਹੀ ਜੋ ਮਤਲਬ ਆਪਣਾ ਪੋਲਿਊਸ਼ਨ ਵਗੈਰਾ ਦੇ ਵਾਰਮਰ ਦੀ ਜਿਹੜੀ ਤੁਸੀਂ ਗੱਲ ਕੀਤੀ, ਉਹ ਪਾਉਣਾ ਇੱਕ ਬਹੁਤ ਅੱਛੀ ਚੀਜ਼ ਹੈ ਔਰ ਉਹ ਜ਼ਰੂਰੀ ਹੈ ਆਪਣੇ ਜਿਵੇਂ ਨਾ ਠੰਡ ਹਲਕਾ ਫੁਲਕਾ ਕੁਛ ਹੈ, ਗਲਾ ਖਰਾਬ ਜਾਂ ਕੁਛ ਇਸ ਤਰ੍ਹਾਂ, ਉਹਨੂੰ ਥੋੜ੍ਹਾ ਜਿਹਾ ਇੱਕ ਵਾਰੀ ਕ ਕਿਸੇ ਨਾਲ ਕੰਸਲਟ ਕਰਕੇ ਚੈੱਕ ਕਰਵਾ ਕੇ ਉਸੇ ਸਟੈਪ 'ਤੇ ਰੋਕਣਾ ਉਹ ਬੈਟਰ ਹੈ।
ਜੀ ਖਾਣ ਪੀਣ ਦਾ ਵੀ ਕੁਝ ਫੂਡ ਸਿਲੈਕਸ਼ਨ ਦੀ ਵੀ ਚੋਇਸਿਸ ਹੁੰਦੀਆਂ ਕਿ ਜਿਹਦੇ ਨਾਲ ਆਪਾਂ ਜਿਹੜੀ ਪਹਿਲਾਂ ਬਜ਼ੁਰਗਾਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਸੱਠ ਸੱਤਰ 'ਚ ਆਉਂਦੀ ਸੀ, ਹੁਣ ਉਹ ਜਿਹੜੇ ਬੱਚੇ ਨੇ ਪੱਚੀ ਤੀਹ ਸਾਲ ਦੇ ਵਿੱਚ ਕਿਸੇ ਦੀ ਆਈਸਾਈਟ ਵੀਕ ਹੋ ਰਹੀ ਹੈ, ਕਿਸੇ ਨੂੰ ਮਤਲਬ ਕੋਈ ਨਾ ਕੋਈ ਇਮਿਊਨਿਟੀ ਵੀਕ ਹੋ ਰਹੀ ਹੈ, ਉਹ ਜਲਦੀ ਫੀਵਰ ਦੀ ਚਪਟ ਦੇ ਵਿੱਚ ਆ ਜਾਂਦੇ ਨੇ। ਮਤਲਬ ਇਹਦੇ 'ਚ ਕੋਈ ਫੂਡ ਸਿਲੈਕਸ਼ਨ ਵੀ ਹੈ ਜਿਹਦੇ ਨਾਲ ਆਪਾਂ ਬਿਮਾਰ ਹੋਣ ਤੋਂ ਬਚ ਸਕੀਏ ਜਾਂ ਆਪਣੀ ਇਮਿਊਨਿਟੀ ਸਟਰੋਂਗ ਕਰ ਲਈਏ?
ਹਾਂ, ਜਦੋਂ ਦੇਖੋ ਆਪਾਂ ਫੂਡ ਸਿਲੈਕਸ਼ਨ ਦੀ ਗੱਲ ਕਰਦੇ ਹਾਂ, ਇਹ ਜ਼ਰੂਰੀ ਨਹੀਂ ਹੈ ਵੀ ਜੇ ਕੋਈ ਮਹਿੰਗਾ ਖਾਣਾ ਉਹੀ ਅੱਛਾ ਹੋਏਗਾ। ਜਿਹੜੀ ਵੀ ਚੀਜ਼ ਦੇਖੋ, ਕੁਦਰਤ ਨੇ ਜੋ ਵੀ ਮੌਸਮੀ ਫਲ ਸਬਜ਼ੀਆਂ ਬਣਾਈਆਂ, ਹੁਣ ਅੱਜ ਕੱਲ੍ਹ ਸਰਦੀ ਦੇ ਮੌਸਮ 'ਚ ਆਪਾਂ ਨੂੰ ਪੱਤੇਦਾਰ ਸਬਜ਼ੀਆਂ ਜ਼ਿਆਦਾ ਮਿਲਦੀਆਂ, ਮੇਥੀ ਹੈ, ਪਾਲਕ ਹੈ, ਜੋ ਵੀ ਆਪਣਾ ਮਤਲਬ ਮੌਸਮੀ ਚੀਜ਼ਾਂ ਅਵੇਲੇਬਲ ਹੈ, ਉਹੀ ਅਸੀਂ ਸਲਾਹ ਦਿੰਦੇ ਹਾਂ ਵੀ।
Jan Hetaishi, ਟੀ ਆਰ ਪੀ ਨਹੀਂ, ਭਰੋਸਾ ਆਪਕਾ।
ਤੁਸੀਂ ਜੁੜੇ ਹੋ Jan Hetaishi ਦੇ ਨਾਲ। ਹੈਲਥ ਟੌਪਿਕ ਦੀ ਗੱਲ ਕਰਾਂਗੇ ਅੱਜ। ਜਿਸ ਤਰੀਕੇ ਦੇ ਨਾਲ ਮੌਸਮ ਬਦਲ ਰਿਹਾ, ਮੌਸਮ ਦੇ ਕਰਕੇ ਕਈਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਚਾਹੇ ਉਹ ਨੱਕ ਦੀ ਹੋਵੇ, ਚਾਹੇ ਕੰਨ ਦੀ ਹੋਵੇ, ਚਾਹੇ ਗਲੇ ਦੀ ਹੋਵੇ। ਕਿਤੇ ਨਾ ਕਿਤੇ ਜਿਹੜੀ ਮੌਸਮ ਹੈ ਇਸ ਵੇਲੇ ਇੰਨਾ ਜ਼ਿਆਦਾ ਠੰਡਾ ਹੋਇਆ, ਜਿਸ ਦੇ ਕਰਕੇ ਵਾਇਰਲ ਕਹਿ ਸਕਦੇ ਆ ਜਾਂ ਕਿਸੇ ਤਰੀਕੇ ਦੇ ਨਾਲ ਲੋਕਾਂ ਨੂੰ ਅੜਚਨਾਂ ਪੈਦਾ ਹੋ ਰਹੀਆਂ ਆਪਣੀ ਰੋਜ਼ਮੱਰਾ ਦੇ ਕੰਮ ਕਰਨ ਦੇ ਵਿੱਚ। ਮੇਰੇ ਨਾਲ Senior Consultant Doctor Navneet Kumar ਮੌਜੂਦ ਨੇ, ਜਿਨ੍ਹਾਂ ਦਾ ਲੰਬਾ ਤਜਰਬਾ ਆ, ਮਹਾਰਤ ਹਾਸਲ ਕੀਤੀ ਹੈ ਇਸੇ ਫੀਲਡ ਦੇ ਵਿੱਚ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਜਿਹੜਾ ਮੌਸਮ ਹੈ, ਸਭ ਤੋਂ ਪਹਿਲਾਂ ਮੌਸਮ ਤੋਂ ਸ਼ੁਰੂ ਕਰਾਂਗੇ। ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ।
Thank you, thank you.
Doctor ਸਾਹਿਬ, ਜਿਵੇਂ ਆਪਾਂ ਦੇਖਿਆ ਹੋਵੇਗਾ ਕਿ ਹੁਣ ਮੌਸਮ ਬਹੁਤ ਠੰਡਾ ਹੋ ਰਿਹਾ, ਇਹ ਜਿਹੜੇ ਜਨਰਲੀ ਆਪਣਾ ਡਾਈਟ ਦਾ ਵੀ ਪ੍ਰੋਪਰ ਧਿਆਨ ਰੱਖ ਰਹੇ ਨੇ, ਨਿਊਟ੍ਰੀਸ਼ਨ ਵੀ ਪੂਰਾ ਲੈ ਰਹੇ ਨੇ, ਉਹ ਵੀ ਕਿਤੇ ਨਾ ਕਿਤੇ ਹੁਣ ਬਿਮਾਰ ਹੈ ਜਾਂ ਉਹ ਇਹ ਚਪੇਟ 'ਚ ਆਏ ਹੋਏ ਆ, ਕੀ ਕਾਰਨ ਸਮਝ ਰਹੇ ਹੋ ਸਰ?
ਹੂੰ ਹਾਂ ਹਾਂ ਬੇਸਿਕਲੀ ਬਹੁਤ ਐਕਸਟਰੀਮ ਵੈਦਰ ਹੈਗਾ ਵਾ, ਜਿਵੇਂ ਹੁਣ ਟੈਂਪਰੇਚਰ ਬਹੁਤ ਨੀਚੇ ਗਿਰਿਆ ਹੋਇਆ ਅੱਜ ਕੱਲ੍ਹ, ਅਤੇ ਅਸੀਂ ਇਹੀ ਯੂਜਅਲੀ ਸਲਾਹ ਦਿੰਦੇ ਹਾਂ ਵੀ ਜੇ ਮੋਰਨਿੰਗ ਆਵਰ 'ਚ ਕਿਤੇ ਸੁਬਹ ਦੇ ਟਾਈਮ ਆਪਾਂ ਨੂੰ ਬਾਹਰ ਨਿਕਲਣਾ ਅਤੇ ਮਤਲਬ ਆਪਣਾ ਮੂੰਹ ਔਰ ਚੈਸਟ ਵਗੈਰਾ ਦਾ ਹਿੱਸਾ ਥੋੜ੍ਹਾ ਜਿਹਾ ਢੱਕ ਕੇ ਰੱਖੋ।
ਹੂੰ
ਜੇ ਆਪਾਂ ਮੰਨ ਲਓ ਕਿਤੇ ਸਕੂਟਰ 'ਤੇ ਜਾਂ ਕੁਛ ਇਸ ਤਰ੍ਹਾਂ ਜਾਣਾ, ਨੱਕ ਵਾਲੇ ਹਿੱਸੇ ਦੇ ਅੱਗੇ ਕੋਈ ਹੈਲਮਟ ਜਿਹੜਾ ਕਵਰਡ ਵਾਲਾ ਹੁੰਦਾ, ਉਹਨੂੰ ਲਗਾ ਕੇ ਰੱਖੋ। ਡਾਇਰੈਕਟ ਜਦੋਂ ਕੋਲਡ ਏਅਰ ਕਰੰਟਸ ਜਿੱਦਾਂ ਹੁੰਦੇ ਹੈਗੇ ਆ, ਉਹ ਨੱਕ ਨੂੰ ਹਿੱਟ ਕਰਦੇ ਅਤੇ ਉਹਦੇ ਨਾਲ ਕਾਫੀ ਇਹ ਪ੍ਰੋਬਲਮਸ ਹੋ ਸਕਦੀਆਂ। ਕਈ ਵਾਰੀ ਜੇ ਆਪਾਂ ਉੱਪਰ ਵਾਲਾ ਜਿੱਦਾਂ ਨੱਕ ਜਾਂ ਗਲੇ ਦਾ ਹਿੱਸਾ ਕੋਈ ਅਫੈਕਟ ਹੁੰਦਾ, ਉਹਨੂੰ ਇਗਨੋਰ ਕਰਦੇ ਹਾਂ ਅਤੇ ਉਹ ਚੈਸਟ ਤੱਕ ਵੀ ਜਾਣ ਦਾ ਥੋੜ੍ਹਾ ਜਿਹਾ ਖਤਰਾ ਰਹਿੰਦਾ ਵਾ, ਫਿਰ ਉਹਦੇ ਨਾਲ ਥੋੜ੍ਹਾ ਜਿਹਾ ਪ੍ਰੋਬਲਮ ਜਿਵੇਂ ਵੱਧ ਸਕਦੀਆਂ। ਤਾਂ ਪ੍ਰੀਕੋਸ਼ਨਸ ਹੀ ਬੈਟਰ ਹੈ। ਜੇ ਹਲਕਾ ਫੁਲਕਾ ਕੁਛ ਹੈ, ਗਲਾ ਖਰਾਬ ਜਾਂ ਕੁਛ ਇਸ ਤਰ੍ਹਾਂ, ਉਹਨੂੰ ਥੋੜ੍ਹਾ ਜਿਹਾ ਇੱਕ ਵਾਰੀ ਕ ਕਿਸੇ ਨਾਲ ਕੰਸਲਟ ਕਰਕੇ, ਚੈੱਕ ਕਰਵਾ ਕੇ ਉਸੇ ਸਟੈਪ 'ਤੇ ਰੋਕਣਾ ਉਹ ਬੈਟਰ ਹੈ।
ਡਾਕਟਰ ਸਾਹਿਬ, ਜੇ ਗੱਲ ਕੀਤੀ ਜਾਵੇ ਆਪਣੇ ਵੱਡੇ ਬਜ਼ੁਰਗਾਂ ਦੀ, ਤਾਂ ਬੀਤੇ ਸਮੇਂ ਦੇ ਵਿੱਚ ਕਹਿੰਦੇ ਸੀ ਛਾਤੀ ਨਿੱਘੀ ਰੱਖੋ, ਵੀ ਅੰਦਰ ਵਾਰਮਰ ਪਾ ਲਓ ਜਾਂ ਕੋਈ ਸਵੈਟਰ ਪਾ ਲਓ।
ਬਿਲਕੁਲ। ਹੂੰ
ਇਹ ਸਭ ਤੋਂ ਪਹਿਲਾਂ ਇਹੀ ਜਾਣਾਂਗੇ ਕਿ ਜਿਹੜੀ ਠੰਡ ਹੈ ਹੁਣ ਜਿਹੜੀ ਪ੍ਰਭਾਵਿਤ ਕਰ ਰਹੀ ਹੈ ਲੋਕਾਂ ਨੂੰ, ਇਹ ਨੱਕ ਦੇ ਰਾਹੀਂ, ਕੰਨ ਦੇ, ਜਾਂ ਆਪਾਂ ਅੰਦਰੋਂ ਵਾਰਮ ਰੱਖੀਏ, ਕਿਸ ਤਰੀਕੇ ਦੇ ਨਾਲ ਧਿਆਨ ਰੱਖੀਏ ਆਪਦਾ?
ਜੇ ਆਪਾਂ ਦੇਖੋ, ਸਪੈਸ਼ਲੀ ਬਜ਼ੁਰਗਾਂ ਨੂੰ ਇਹ ਚੀਜ਼ ਬਹੁਤ ਅਫੈਕਟ ਕਰ ਸਕਦੀ ਹੈਗੀ ਹੈ। ਛੋਟੇ ਬੱਚੇ ਔਰ ਬਜ਼ੁਰਗ ਜ਼ਿਆਦਾ ਪ੍ਰੋਨ ਰਹਿੰਦੇ ਹੈ। ਦੋਨੋਂ ਏਜ ਦੇ ਵਿੱਚ ਇਮਿਊਨਿਟੀ ਥੋੜ੍ਹੀ ਘੱਟ ਹੁੰਦੀ ਹੈ।
ਹੂੰ
ਬੱਚੇ ਛੋਟਿਆਂ 'ਚ ਵੀ ਘੱਟ ਹੈ, ਜਿੱਦਾਂ ਆਪਾਂ ਬਜ਼ੁਰਗ ਹੁੰਦੇ ਹਾਂ ਉਦੋਂ ਵੀ ਇਮਿਊਨਿਟੀ ਘੱਟ ਜਾਂਦੀ ਹੈ। ਅਤੇ ਉਹ ਚੀਜ਼ ਦੇ ਲਈ ਜਿਵੇਂ ਆਪਾਂ ਚੈਸਟ ਵਾਰਮ ਰੱਖਦੇ ਹਾਂ, ਉਹ ਬਿਲਕੁਲ ਠੀਕ ਗੱਲ ਹੈ। ਅੱਛੀ ਤਰ੍ਹਾਂ ਵਾਰਮ ਰੱਖ ਕੇ, ਕਈ ਵਾਰ ਹੁੰਦਾ ਜਿਵੇਂ ਸਾਡੇ ਕੋਲ ਕੋਈ ਪੇਸ਼ੈਂਟ ਆਉਂਦੇ ਜਿਹੜੇ ਸੁਬਹ ਅਰਲੀ ਮੋਰਨਿੰਗ ਮਤਲਬ ਸੈਰ ਵਗੈਰਾ ਕਰਨ ਜਾਂਦੇ ਆ, ਉਹਨਾਂ ਨੂੰ ਜੇ ਜਿਵੇਂ ਕੋਈ ਰਿਟਾਇਰਡ ਹੈ ਅਤੇ ਉਹਨਾਂ ਨੂੰ ਆਮ ਤੌਰ 'ਤੇ ਮੈਂ ਇਹ ਸਲਾਹ ਦਿੰਦਾ ਹੈਗਾ ਵੀ ਤੁਸੀਂ ਕ ਜਾਓ, ਜ਼ਰੂਰ ਜਾਓ, ਘੰਟਾ ਕੁ ਲੇਟ ਚਲੇ ਜਾਓ, ਕਿਉਂਕਿ ਜੇ ਬਹੁਤ ਸਵੇਰੇ ਜਿਵੇਂ ਛੇ ਸਾਢੇ ਛੇ ਆਪਾਂ ਸੈਰ ਨੂੰ ਜਾਂਦੇ ਹਾਂ, ਉਦੋਂ ਜਿਹੜਾ ਠੰਡ ਦਾ ਪ੍ਰਭਾਵ ਉਹ ਕਾਫੀ ਅਫੈਕਟ ਕਰ ਸਕਦਾ। ਹਲਕਾ ਜਿਹਾ ਜਿੱਦਾਂ ਆਪਾਂ ਕਹਿ ਦਈਏ ਵੀ ਦਿਨ ਚੜ੍ਹੇ ਜੇ ਜਾਂਦੇ ਹੈਗੇ ਹਾਂ, ਥੋੜ੍ਹਾ ਜਿਹਾ ਮੌਸਮ ਬੈਟਰ ਹੋ ਜਾਂਦਾ, ਧੁੱਪ ਹਲਕੀ ਜਿਹੀ ਨਿਕਲ ਜੇ, ਉਹ ਜ਼ਿਆਦਾ ਸੇਫ ਹੈ। ਔਰ ਵਾਰਮਰ ਦੀ ਜਿਹੜੀ ਤੁਸੀਂ ਗੱਲ ਕੀਤੀ, ਉਹ ਪਾਉਣਾ ਇੱਕ ਬਹੁਤ ਅੱਛੀ ਚੀਜ਼ ਹੈ ਔਰ ਉਹ ਜ਼ਰੂਰੀ ਹੈ ਆਪਣੇ ਜਿਵੇਂ ਨਾ ਠੰਡ ਵਗੈਰਾ ਤੋਂ ਬਚਣ ਲਈ।
ਜੀ
ਉਸ ਏਜ ਦੇ ਏਜ ਦੇ ਜਿਹੜੇ ਲੋਕ ਹੈ ਉਹ ਅਫੈਕਟ ਹੋ ਸਕਦੇ ਆ ਇਸ ਚੀਜ਼ ਨਾਲ।
ਡਾਕਟਰ ਸਾਹਿਬ, ਤੁਹਾਡਾ ਵੀ ਲੰਬਾ ਤਜਰਬਾ ਹੈ ਇਸੇ ਫੀਲਡ ਦੇ ਵਿੱਚ। ਜਿਹੜੀ ਆਪਾਂ ਨੂੰ ਏਜ ਦੇ ਅਕੋਰਡਿੰਗ ਪ੍ਰੋਬਲਮਸ ਆਉਂਦੀਆਂ ਸੀਗੀਆਂ ਆਫਟਰ ਫਿਫਟੀ ਜਾਂ ਸਿਕਸਟੀ, ਉਹ ਕਿਤੇ ਨਾ ਕਿਤੇ ਅਰਲੀ ਏਜ ਦੇ ਵਿੱਚ ਪ੍ਰਭਾਵਿਤ ਹੋ ਰਹੇ ਨੇ, ਚਾਹੇ ਬੱਚੇ ਹੋਣ ਚਾਹੇ ਸਿਆਣੇ ਹੋਣ। ਇਹ ਚਾਹੇ ਅੱਖਾਂ ਦੀ ਗੱਲ ਕਰ ਲਈਏ ਆਪਾਂ, ਕਿਸੇ ਨੂੰ ਗਲੇ ਦੀ ਪ੍ਰੋਬਲਮ ਹੈ ਜਾਂ ਜਲਦੀ ਮਤਲਬ ਪ੍ਰਭਾਵਿਤ ਹੋ ਜਾਂਦਾ ਹੈ, ਕੁਛ ਵੀ ਵੈਦਰ ਚੇਂਜ ਹੋਇਆ ਉਹ ਪ੍ਰਭਾਵ ਉਹਦੇ 'ਤੇ ਛੱਡ ਜਾਂਦਾ ਆ। ਕੀ ਕਾਰਨ ਸਮਝਦੇ ਹੋ ਕਿ ਕਿਤੇ ਨਾ ਕਿਤੇ ਇਹ ਲੈਕ ਕਿੱਥੇ, ਕਮੀ ਕਿੱਥੇ ਹੈ?
ਵਿਦ ਟਾਈਮ ਦੇਖੋ, ਜੋ ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ ਹੁਣ ਮੈਨੂੰ ਆਲਮੋਸਟ ਚੌਵੀ ਸਾਲ ਪੱਚੀ ਸਾਲ ਹੋ ਗਏ ਇਸ ਪ੍ਰੋਫੈਸ਼ਨ ਦੇ ਵਿੱਚ, ਅਤੇ ਇਹਦੇ ਵਿੱਚ ਜੋ ਮੈਂ ਦੇਖਿਆ ਡੇ ਬਾਏ ਡੇ ਜਿਹੜਾ ਪੋਲਿਊਸ਼ਨ ਦਾ ਲੈਵਲ ਇਨਕਰੀਜ਼ ਹੋਇਆ, ਉਹਦੇ ਨਾਲ ਡੈਫੀਨੇਟਲੀ ਐਲਰਜੀਜ਼ ਔਰ ਉਹਦੇ ਨਾਲ ਜਿੱਦਾਂ ਆਪਾਂ ਕਹਿੰਦੇ ਹਾਂ ਆਪਣੀ ਸਾਡੀ ਟਰਮ ਦੇ ਵਿੱਚ ਵੀ ਰਿਐਕਟਿਵ ਏਅਰਵੇਜ਼, ਉਹ ਚੀਜ਼ ਨੂੰ ਰਿਐਕਟ ਕਰ ਰਹੇ ਹੈਗੇ।
ਜੀ ਹੂੰ
ਅਸੀਂ ਛੋਟੇ ਬੱਚਿਆਂ ਦੇ ਵਿੱਚ ਬਹੁਤ ਐਲਰਜੀਜ਼ ਦੇਖਦੇ ਹਾਂ।
ਜੀ
ਇਹ ਸਾਰਾ ਵੈਦਰ ਚੇਂਜ ਹੋਣ ਦੇ ਕਰਕੇ ਹੀ, ਜੋ ਮਤਲਬ ਆਪਣਾ ਪੋਲਿਊਸ਼ਨ ਵਗੈਰਾ ਦੇ ਲੈਵਲ ਇਨਕਰੀਜ਼ ਕਰਨ ਦੇ ਨਾਲ ਹੀ ਇਹ ਚੀਜ਼ ਡਾਇਰੈਕਟਲੀ ਅਫੈਕਟਡ ਹੈ। ਦੂਸਰਾ ਖਾਣ ਪੀਣ ਦੀਆਂ ਓਵਰ ਅ ਪੀਰੀਅਡ ਆਫ ਟਾਈਮ, ਜਿੱਦਾਂ ਹੁਣ ਜੰਕ ਫੂਡ ਦਾ ਕਾਫੀ ਮਤਲਬ ਪ੍ਰਚਲਨ ਹੈ, ਉਹ ਚੀਜ਼ ਵੀ ਕਿਤੇ ਨਾ ਕਿਤੇ ਇਹਨੂੰ ਅਫੈਕਟ ਕਰਦੀ ਹੈ।
ਹੂੰ
ਬੱਚੇ ਜਿੱਦਾਂ ਬਹੁਤ ਸ਼ੌਕ ਨਾਲ ਉਹ ਚੀਜ਼ ਖਾਂਦੇ ਹੈ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਬਿਲਕੁਲ ਜ਼ੀਰੋ ਕਰ ਦਿਓ ਬੱਚਿਆਂ ਲਈ, ਚਲੋ ਬੱਚੇ ਦਾ ਮਨ ਹੈ, ਬਟ ਜਿੱਥੋਂ ਵੀ ਹੈ ਇੱਕ ਉਹਨੂੰ ਆਪਾਂ ਨੂੰ ਲਿਮਿਟ ਕਰਨਾ ਪਏਗਾ।
ਹੂੰ
ਮੋਸਟਲੀ ਇਹ ਚੀਜ਼ਾਂ ਦੇ ਆਪਾਂ ਦੋ 'ਤੇ ਧਿਆਨ ਰੱਖੀਏ। ਹੁਣ ਪੋਲਿਊਸ਼ਨ ਕਈ ਵਾਰ ਆਪਣੇ ਕੰਟਰੋਲ 'ਚ ਨਹੀਂ ਹੈ।
ਹੂੰ
ਹੁਣ ਜੇ ਕੋਈ motor car, motor vehicle pollution ਹੈ, ਬੱਚੇ ਸਕੂਲ ਜਾ ਰਹੇ ਆ ਉੱਥੇ ਉਹ ਚੀਜ਼ ਨੂੰ ਆਉਣਗੇ ਹੀ, ਉਹ ਕਿਸੇ ਨਾ ਕਿਸੇ ਤਰ੍ਹਾਂ। ਜੇ ਆਪਾਂ ਉਹ ਚੀਜ਼ ਕੰਟਰੋਲ ਕਰੀਏ ਤਾਂ ਮੇਰੇ ਹਿਸਾਬ ਨਾਲ ਇਹ ਜਿਹੜੀ ਐਪੀਸੋਡਸ ਹੈ ਇਹ ਘੱਟ ਜਾਂਦੇ ਹੈ।
ਕੀ ਖਾਣ ਪੀਣ ਦਾ ਵੀ ਕੁਝ ਫੂਡ ਸਿਲੈਕਸ਼ਨ ਦੀ ਵੀ ਚੋਇਸਿਸ ਹੁੰਦੀਆਂ ਕਿ ਜਿਹਦੇ ਨਾਲ ਆਪਾਂ ਜਿਹੜੀ ਪਹਿਲਾਂ ਬਜ਼ੁਰਗਾਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਸੱਠ ਸੱਤਰ 'ਚ ਆਉਂਦੀ ਸੀ, ਹੁਣ ਉਹ ਜਿਹੜੇ ਬੱਚੇ ਨੇ ਪੱਚੀ ਤੀਹ ਸਾਲ ਦੇ ਵਿੱਚ ਕਿਸੇ ਦੀ ਆਈਸਾਈਟ ਵੀਕ ਹੋ ਰਹੀ ਹੈ, ਕਿਸੇ ਨੂੰ ਮਤਲਬ ਕੋਈ ਨਾ ਕੋਈ ਇਮਿਊਨਿਟੀ ਵੀਕ ਹੋ ਰਹੀ ਹੈ, ਉਹ ਜਲਦੀ ਫੀਵਰ ਦੀ ਚਪਟ ਦੇ ਵਿੱਚ ਆ ਜਾਂਦੇ ਨੇ। ਮਤਲਬ ਇਹਦੇ 'ਚ ਕੋਈ ਫੂਡ ਸਿਲੈਕਸ਼ਨ ਵੀ ਹੈ ਜਿਹਦੇ ਨਾਲ ਆਪਾਂ ਬਿਮਾਰ ਹੋਣ ਤੋਂ ਬਚ ਸਕੀਏ ਜਾਂ ਆਪਣੀ ਇਮਿਊਨਿਟੀ ਸਟਰੋਂਗ ਕਰ ਲਈਏ?
ਹਾਂ, ਜਦੋਂ ਦੇਖੋ ਆਪਾਂ ਫੂਡ ਸਿਲੈਕਸ਼ਨ ਦੀ ਗੱਲ ਕਰਦੇ ਹਾਂ, ਇਹ ਜ਼ਰੂਰੀ ਨਹੀਂ ਹੈ ਵੀ ਜੇ ਕੋਈ ਮਹਿੰਗਾ ਖਾਣਾ ਉਹੀ ਅੱਛਾ ਹੋਏਗਾ। ਜਿਹੜੀ ਵੀ ਚੀਜ਼ ਦੇਖੋ, ਕੁਦਰਤ ਨੇ ਜੋ ਵੀ ਮੌਸਮੀ ਫਲ ਸਬਜ਼ੀਆਂ ਬਣਾਈਆਂ, ਹੁਣ ਅੱਜ ਕੱਲ੍ਹ ਸਰਦੀ ਦੇ ਮੌਸਮ 'ਚ ਆਪਾਂ ਨੂੰ ਪੱਤੇਦਾਰ ਸਬਜ਼ੀਆਂ ਜ਼ਿਆਦਾ ਮਿਲਦੀਆਂ, ਮੇਥੀ ਹੈ, ਪਾਲਕ ਹੈ, ਜੋ ਵੀ ਆਪਣਾ ਮਤਲਬ ਮੌਸਮੀ ਚੀਜ਼ਾਂ ਅਵੇਲੇਬਲ ਹੈ, ਉਹੀ ਅਸੀਂ ਸਲਾਹ ਦਿੰਦੇ ਹਾਂ ਵੀ ਉਹ ਯੂਜ਼ ਕਰੋ।
ਜੀ।
ਇਹ ਜ਼ਰੂਰੀ ਨਹੀਂ ਹੈ ਵੀ ਆਪਾਂ ਕੋਈ ਬਹੁਤ ਮਹਿੰਗਾ ਜਾਂ ਕੋਈ ਇੰਪੋਰਟਡ ਫਲ ਖਾਵਾਂਗੇ ਤਾਂ ਉਹਦੇ ਨਾਲ ਬੈਟਰ ਹੋ ਜਾਏਗੀ। ਜੋ ਆਪਣੇ ਕੰਟਰੀ 'ਚ, ਆਪਣੇ ਪੰਜਾਬ ਦੇ ਵਿੱਚ ਜਿਹੜੀ ਚੀਜ਼ ਉੱਗ ਰਹੀ ਹੈ, ਉਹ ਬਹੁਤ ਜ਼ਿਆਦਾ ਵਧੀਆ। ਬਾਹਰ ਵਾਲਾ ਜਦੋਂ ਵੀ ਅਸੀਂ ਖਾਣਾ ਖਾਂਦੇ ਹਾਂ, ਉਹਦੇ ਵਿੱਚ ਜ਼ਿਆਦਾ ਟੇਸਟ ਇਨਹਾਂਸਮੈਂਟ 'ਤੇ ਜ਼ੋਰ ਦਿੱਤਾ ਜਾਂਦਾ ਵੀ ਕਿਸੇ ਤਰ੍ਹਾਂ ਟੇਸਟ ਉਹ ਬਣੇ, ਤੋ ਉਹ ਜਿਹੜੀ ਜਿਹੜੀ ਸਵਾਦ ਦੇ ਹੈ ਉਹੀ ਹੈ ਵੀ ਅਗੇਨ ਮੈਂ ਉਹੀ ਕਹਾਂਗਾ ਵੀ ਵਨਸ ਇਨ ਅ ਵਾਈਲ ਠੀਕ ਹੈ, ਬਟ ਉਹਨੂੰ ਰੂਟੀਨ ਨਹੀਂ ਬਣਾਉਣਾ।
ਸਵਾਦ ਸਹੀ
ਹੁਣ ਦੂਸਰਾ ਜਿੱਦਾਂ ਹੁਣ ਫੂਡ ਡਿਲੀਵਰੀ ਵਗੈਰਾ ਦੀਆਂ ਆਪਣੇ ਕੋਲ ਇੰਨੀ ਆਪਸ਼ਨਸ ਹੈ, ਉਹ ਬੱਚਿਆਂ ਨੂੰ ਹੁੰਦਾ ਵੀ ਚੱਲ ਇੱਕ ਹਰ ਇਹ ਨਹੀਂ ਖਾਣਾ, ਉਹ ਆਪਾਂ ਬਾਹਰੋਂ ਮੰਗਵਾ ਲਈਏ।
ਈਜ਼ੀ।
ਉਹ ਕਿਤੇ ਨਾ ਕਿਤੇ ਦੇਖੋ ਤੁਹਾਡੇ ਮਤਲਬ ਸਰੀਰ ਦੇ ਵਿੱਚ ਇਮਿਊਨਿਟੀ ਨੂੰ ਉਹ ਕਰਦਾ ਹੀ ਹੈ। ਪ੍ਰੋਸੈਸਡ ਹੈ ਫੂਡਸ ਹੈਗੇ ਹੈ, ਸ਼ੂਗਰਸ ਕੰਟੈਂਟ ਬਹੁਤ ਜ਼ਿਆਦਾ ਹੁੰਦਾ, ਕੋਲਡ ਡਰਿੰਕਸ ਹੈ, ਇਹ ਸਾਰਾ ਕੁਛ ਖਾਣ ਪੀਣ ਦੇ ਨਾਲ ਡੈਫੀਨੇਟਲੀ ਫਰਕ ਪੈਂਦਾ। ਜੇ ਆਪਾਂ ਉਹੀ ਸਧਾਰਨ ਖਾਣਾ ਜੋ ਘਰ ਆਪਣੇ ਦਾਲ, ਸਬਜ਼ੀ, ਰੋਟੀ, ਜਿਹੜੇ ਮੌਸਮੀ ਫਲ ਹੈ, ਉਹ that is more than enough ਆਪਣੀ ਬਾਡੀ ਨੂੰ ਇਨਫ ਉਹਨੂੰ ਦੇਣ ਲਈ ਨਿਊਟ੍ਰੀਸ਼ਨ।
ਡਾਕਟਰ ਸਾਹਿਬ, ਜਿਵੇਂ ਤੁਸੀਂ ਲੰਬੇ ਸਮੇਂ ਤੋਂ ਇਸੇ ਫੀਲਡ ਦੇ ਵਿੱਚੋਂ, ਇਹ ਕਿੰਨੇ ਕੁ ਹੋਸਪਿਟਲ ਦੇ ਵਿੱਚ ਤੁਹਾਡਾ ਖਾਸ ਤਜਰਬਾ ਰਿਹਾ ਔਰ ਕਿੱਥੇ ਤੁਸੀਂ ਆਪਣੀਆਂ ਸੇਵਾਵਾਂ ਦਿੱਤੀਆਂ ਨੇ?
ਮੈਂ ਦੋ ਹਜ਼ਾਰ ਚਾਰ ਦੇ ਵਿੱਚ ਸੀ ਐਮ ਸੀ ਹੋਸਪਿਟਲ ਜੁਆਇਨ ਕੀਤਾ ਸੀਗਾ ਅਤੇ ਮੈਂ ਮਤਲਬ ਦੋ ਹਜ਼ਾਰ ਛੱਬੀ ਤੱਕ ਉੱਥੇ ਸੀਗਾ।
ਜੀ
ਮੈਂ ਉੱਥੇ professor and head department of E N T C M C ਦੇ ਵਿੱਚ ਕੰਮ ਕਰਦਾ ਰਿਹਾ, ਸੇਵਾਵਾਂ ਆਪਣੀਆਂ ਦਿੰਦਾ ਰਿਹਾ, ਅਤੇ ਹੁਣ ਮੈਂ ਇੱਧਰ ਦੀਪਕ ਹੋਸਪਿਟਲ ਦੇ ਵਿੱਚ as a senior consultant E N T and head neck surgery ਲਈ ਆਪਣੀ ਸੇਵਾਵਾਂ ਦੇਣ ਲਈ ਅਵੇਲੇਬਲ ਹੈ।
ਜੀ ਸਰ, ਕੀ ਟਾਈਮਿੰਗ ਰਹਿਣਗੀਆਂ ਜੇ ਜਿਹੜੇ ਲੋਕ ਨੇ ਜਿਹੜੇ ਤੁਹਾਡੇ ਤੱਕ ਪਹੁੰਚ ਕਰ ਸਕਣ, ਤੁਹਾਡੇ ਤੋਂ ਸਲਾਹ ਮਸ਼ਵਰਾ ਲੈ ਸਕਣ, ਕੀ ਟਾਈਮਿੰਗਸ ਔਰ ਡੇਟਸ ਆਪਣੀਆਂ ਡੇ ਅਵੇਲੇਬਲ?
ਮੈਂ ਡੇਲੀ ਅਵੇਲੇਬਲ ਹੈ ਇੱਥੇ। ਜਿਹੜੀ ਟਾਈਮ ਹੈਗੀ ਹੈ ਉਹ ਸੁਬਹ ਦਸ ਵਜੇ ਤੋਂ ਲੈ ਕੇ ਦੁਪਹਿਰੇ ਦੋ ਵਜੇ ਤੱਕ ਓ ਪੀ ਡੀ ਹੁੰਦੀ ਹੈ ਅਤੇ ਡੇਲੀ ਅਵੇਲੇਬਿਲਿਟੀ ਹੈ ਮੇਰੀ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ, ਸੰਡੇ ਦਾ ਦਿਨ ਔਫ ਹੁੰਦਾ ਹੈ।
ਮਤਲਬ ਤੁਸੀਂ ਵੀਕ ਦੇ ਫਾਈਵ ਡੇਜ਼ ਅਵੇਲੇਬਲ ਹੋ?
ਹਾਂਜੀ, six days six days available ਹੈ।
six days.
ਹਾਂਜੀ ਹਾਂਜੀ ਹਾਂਜੀ, thank you.
ਠੀਕ ਹੈ, ਧੰਨਵਾਦ। ਸੋ ਇਹ ਸਨ doctor Navneet Kumar, senior consultant ਨੇ, ਜਿਨ੍ਹਾਂ ਨੇ ਲੰਬਾ ਸਮਾਂ ਸੀਐਮਸੀ ਦੇ ਵਿੱਚ ਦਿੱਤਾ, ਸੇਵਾਵਾਂ ਨਿਭਾਈਆਂ ਤੇ ਹੁਣ ਦੀਪਕ ਹੋਸਪਿਟਲ ਲੁਧਿਆਣਾ ਦੇ ਵਿੱਚ ਆਪਣੀਆਂ ਸੇਵਾਵਾਂ ਦੇਣ ਦੇ ਲਈ ਪਹੁੰਚੇ ਨੇ। ਜੇ ਕਿਸੇ ਨੇ ਸਲਾਹ ਮਸ਼ਵਰਾ ਲੈਣਾ ਤੇ ਇਹ ਹਫਤੇ ਦੇ ਛੇ ਦੇ ਛੇ ਦਿਨ ਇੱਥੇ ਅਵੇਲੇਬਲ ਮਿਲਣਗੇ ਤੁਹਾਨੂੰ। ਜੁੜੇ ਰਹੋ Jan Hetaishi ਦੇ ਨਾਲ।